ਤੇ ਇਹਨੇ ਬੁਲਟ ਜਿੱਤ ਲਿਆ। ਦੋਵੇਂ ਮੱਝਾਂ ਚੈਂਪੀਅਨ ਬਣ ਗਈਆਂ।
ਇਹ ਦੋਨੇ ਮੱਝਾਂ ਚੈਂਪੀਅਨ ਬਣੀਆਂ ਗਈਆਂ। ਇੱਕ ਇੱਕ ਨੇ ਟਰੈਕਟਰ ਜਿੱਤਿਆ ਤੇ ਇੱਕ ਮੁਰਰਾ ਦੇ ਵਿੱਚ ਚੈਂਪੀਅਨ ਹੀ ਹੈ, ਇੱਕ ਨੀਲੀ ਰਾਵੀ ਦੇ ਵਿੱਚ।
ਲਾਲ।
ਲਾ ਲਈ।
ਹਾਂਜੀ ਬਾਈ ਜੀ, ਨਮਸਕਾਰ ਜੀ।
नमस्कार भाई साहब।
ਬਾਈ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ।
धन्यवाद भाई साहब।
ਠੀਕ ਹੈ ਜੀ, ਤੇ ਆਪਣੀਆਂ ਇਹ ਦੋਨੇ ਮੱਝਾਂ ਚੈਂਪੀਅਨ ਬਣ ਗਈਆਂ ਜੀ?
हाँ जी, दोनों।
ਠੀਕ ਹੈ, ਤੇ ਜਿਹੜੀ ਆਪਣੀ ਨੀਲੀ ਰਾਵੀ, ਇਹਦਾ ਟਰੈਕਟਰ ਜਿੱਤ ਗਈ ਹੈ ਨਾ ਜੀ?
हाँ जी, टैक्सी।
ਕਿੰਨਾ ਦੁੱਧ ਰਿਕਾਰਡ ਕਰਾਇਆ ਇਹਨੇ?
पच्चीस किलो आठ सौ ग्राम।
ਪੱਚੀ ਕਿਲੋ ਕੁਛ ਅੱਠ ਸੌ ਗ੍ਰਾਮ।
ग्राम कम है शायद, सात सौ कुछ अस्सी ग्राम।
ਥੋੜਾ ਫਰਕ ਹੋਗਾ।
हाँ जी।
ਠੀਕ ਆ, ਤੇ ਇਹਦਾ ਬਿਆੰਤ ਕਿੰਨਵਾਂ ਹੈ?
चौथा जी।
ਚੌਥੇ ਬਿਆੰਤ ਚ ਆ। ਤੇ ਅ, इसको ब्याई को कितना ਟਾਈਮ ਹੋਇਆ?
डेढ़ एक महीना हुआ।
ਡੇਢ ਕੁ ਮਹੀਨਾ। ਤੇ ਬੱਚਾ ਕੀ ਹੈ ਮਗਰ ਇਹਦੇ?
कट्टी, कट्टी।
ਕੱਟੀ ਹੈ?
हाँ जी।
ਆ ਖੜੀ ਹੈ ਜਿਹੜੀ, ਹੈ ਨਾ?
हाँ जी।
ਤੇ ਇਹਦਾ ਬੁੱਲ ਦਾ ਤਾਂ ਨਹੀਂ ਪਤਾ?
हाँ जी।
भैंस का भी नहीं पता और इस बच्चे का भी नहीं पता, बुल का?
इसी सी I R B की।
ਠੀਕ ਹੈ, ਠੀਕ ਹੈ। ਤੇ ਜਿਹੜੀ ਇਹ ਆਪਣੀ ਮੋਹਰਾ ਆ ਗਈ, ਇਹਨੇ ਕਿੰਨਾ ਦੁੱਧ ਕੱਢਿਆ ਗਾ?
इन्हें पच्चीस किलो छह सौ ग्राम।
ਪੱਚੀ ਕਿਲੋ ਛੇ ਸੌ ਗ੍ਰਾਮ। ਇਹ ਵੀ ਫਸਟ ਆਈ ਹੈ ਨਾ?
ये फर्स्ट है, ये बुलेट।
ਤੇ ब्यांत कौन सा है इनका?
आठ सौ है। ये भी चौथे थे, ये भी चौथे।
ਦੋਨੇ ਹੀ ਚੌਥੇ ਚੌਥੇ ਆ। ਠੀਕ ਆ, ਤੇ ਉਹਦੇ ਮਗਰ ਬੱਚਾ ਕੀ ਆ?
कट्टी ਉਹਦੇ ਵੀ।
ਉਹਦੇ ਮਗਰ ਵੀ ਕੱਟੀ ਆ। ਠੀਕ ਹੈ, ਤੇ ਇਹ ਮੱਝਾਂ ਆਪਣੀਆਂ ਦੋਨੇ ਘਰ ਦੀਆਂ ਹੀ ਆ?
ना, दोनों खरीदी भाई साहब, दस दस दिन पहले।
ਅੱਛਾ, ਦਸ ਦਸ ਪਹਿਲੇ ਦਿਨ ਪਹਿਲੇ ਖਰੀਦੀ ਹੋਈ ਆ। ਠੀਕ ਆ, ਕੰਪੀਟੀਸ਼ਨ ਕੇ ਲਈ?
हाँ, बस।
ਠੀਕ ਹੈ ਜੀ, ਤੇ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ। ਤੇ ਇੱਕ ਆਪਣੇ ਕੋਲ ਬੁੱਲ ਵੀ ਹੈ ਦਿਲਬਾਗ, ਹੈ ਨਾ?
हाँ जी, हाँ जी।
ਠੀਕ ਆ, ਤੇ ਵੀ ਉਹ ਵੀ ਵਧੀਆ ਪ੍ਰੋ ਇੰਡਸਟਰੀ ਬੁੱਲ ਹੈ ਨਾ?
ਅਗਲੇ ਸਾਲ ਮੇਲੇ ਤੇ ਪਾਉਂਗੇ ਜੀ, ਬੀਐਫਏ ਦੇ ਟਾਈਮ ਬੱਚਾ ਦੇਵਾਂਗੇ।
ਠੀਕ ਹੈ, ਆਪਾਂ ਮਤਲਬ ਪਾਰਟਿਸਿਪੇਟ ਕਰਾਵਾਂਗੇ ਇਹਨੂੰ।
हाँ जी, हाँ जी।
ਠੀਕ ਹੈ ਜੀ, ਤੇ ਆਪਣੇ ਕੋਲੇ ਸੀਮਨ ਤੇ ਹੈਗੇ ਆ ਨਾ?
हाँ जी, हाँ जी।
ਠੀਕ ਹੈ, ਆਪਣਾ ਐਡਰੈਸ ਦੱਸ ਦਿਓ ਤੇ ਕੰਟੈਕਟ ਨੰਬਰ।
ਮੇਰਾ ਗਾਂਵ ਬੈਸਵਾਲ ਕਲਾਂ, ਡਿਸਟ੍ਰਿਕਟ ਸੋਨੀਪਤ, ਹਰਿਆਣਾ।
ਹਰਿਆਣਾ। ਤੇ ਕੰਟੈਕਟ ਨੰਬਰ?
ਮੇਰਾ ਕੰਟੈਕਟ ਨੰਬਰ ਤਿਰਾਸੀ ਸਤਾਨਵੇਂ ਇਕਿਆਨਵੇਂ ਅਠਾਸੀ ਤਰਤਾਲੀ।
ਇੱਕ ਵਾਰੀ ਹੋਰ ਬੋਲ ਦਿਓ।
ਤਿਰਾਸੀ ਸਤਾਨਵੇਂ ਇਕਿਆਨਵੇਂ ਅਠਾਸੀ ਤਰਤਾਲੀ।
ਠੀਕ ਹੈ ਜੀ।
Eight three nine seven nine one eight eight four three.
ਠੀਕ ਹੈ ਜੀ, ਧੰਨਵਾਦ ਜੀ।
ਇਹ ਦੋਨੇ ਮੱਝਾਂ ਚੈਂਪੀਅਨ ਬਣੀਆਂ ਤੇ ਡਿਟੇਲ ਦੱਸਤੀ ਹੈ। ਇਹਨਾਂ ਕੋਲ ਬੁੱਲ ਵੀ ਹੈਗਾ ਦਿਲਬਾਗ, ਤੁਸੀਂ ਨਾ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ ਸੀਮਨ ਲਈ। ਬਾਕੀ ਅਸੀਂ ਹੁਣ ਮੱਝਾਂ ਦਿਖਾਉਂਦੇ ਆ। ਇਹ ਮੁਰ੍ਹਾ ਕੈਟਾਗਰੀ ਚੋਂ ਵਿਨਰ ਸੀਗੀ। ਬਾਕੀ ਵੀਰ ਜੀ ਨੇ ਖਰੀਦੀਆਂ ਹੀ ਸੀ ਮਨਜੀਤ ਬੈਣੀਵਾਲ ਨੇ ਦੋਨੇ ਮੱਝਾਂ ਦਸ ਦਸ ਦਿਨ ਪਹਿਲਾਂ। ਤੇ ਤੁਸੀਂ ਬੋਡੀ ਸਟਰਕਚਰ ਦੇਖ ਲਓ, ਭਾਵੇਂ ਅਡਰ ਦੇਖ ਲਓ। ਨਾਲੇ ਹਜੇ ਮਿਲਕਿੰਗ ਹੋਈ ਆ, ਬਾਰਾਂ ਕੁ ਵਜੇ ਆ ਤੇ ਫਿਰ ਵੀ ਅਡਰ ਬਹੁਤ ਵਧੀਆ, ਹਜੇ ਵੀ ਬਾਹਰ ਨਿਕਲਿਆ ਹੋਇਆ ਹੈਗਾ। ਤੇ ਆਪਾਂ ਹੁਣ ਸਾਈਡ ਤੋਂ ਦਿਖਾ ਦਿੰਦੇ ਤੁਹਾਨੂੰ।
ਇੱਧਰ ਇਹ ਨੀਲੀ ਰਾਵੀ।
ਬਾਕੀ ਹੁਣ ਤੁਹਾਨੂੰ ਨੀਲੀ ਰਾਵੀ ਚ ਦਿਖਾਉਂਦੇ ਆ। ਇਹਨੇ ਟਰੈਕਟਰ ਜਿੱਤਿਆ ਹੈਗਾ, ਛੱਬੀ ਪੱਚੀ ਕਿਲੋ ਛੇ ਸੌ ਗ੍ਰਾਮ ਕੁਛ ਦੁੱਧ ਦਿੱਤਾ। ਅਡਰ ਅਡਰ ਦੇਖ ਸਕਦੇ ਹੋ। ਬਾਕੀ ਹੁਣ ਤੁਹਾਨੂੰ ਸਾਈਡ ਤੋਂ ਦਿਖਾ ਦਿੰਦੇ ਆ। ਬਾਕੀ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਨੂੰ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਜੀ।